ਤਾਂ ਤੁਸੀਂ ਅਕਸਰ ਹੀ ਦੋ ਜਾਨਵਰਾਂ ਦੇ ਵਿੱਚ ਆਪਸ ਦੇ ਵਿੱਚ ਲੜਾਈ ਹੁੰਦੇ ਜ਼ਰੂਰ ਦੇਖੀ ਹੋਵੇਗੀ ਔਰ ਉੱਥੇ ਹੀ ਸੱਪ ਤੇ ਨਿਓਲੇ ਦੀ ਜੇਕਰ ਗੱਲ ਕਰੀਏ ਤਾਂ ਦੋਵੇਂ ਜਾਨੀ ਦੁਸ਼ਮਣ ਮੰਨੇ ਜਾਂਦੇ ਨੇ। ਇੱਕ ਦੂਜੇ ਦੇ ਨਾਲ ਜਦੋਂ ਇਹਨਾਂ ਦਾ ਟਕਰਾਅ ਹੁੰਦਾ ਹੈ ਤਾਂ ਹਮਲਾ ਕਰ ਦਿੰਦੇ ਨੇ ਔਰ ਜਿਸ ਦੇ ਵਿੱਚ ਸੱਪ ਜਾਂ ਫਿਰ ਨਿਓਲੇ ਦੋਵਾਂ ਦੇ ਵਿੱਚੋਂ ਕਿਸੇ ਇੱਕ ਦੀ ਜਿੱਤ ਹੁੰਦੀ ਹੈ ਔਰ ਇੱਕ ਨੂੰ ਮਾਰ ਦਿੱਤਾ ਜਾਂਦਾ ਹੈ। ਤਾਂ ਉੱਥੇ ਹੀ ਦੱਸਦੀ ਕਿ ਤਸਵੀਰਾਂ ਹੁਣ ਸਾਹਮਣੇ ਆ ਰਹੀਆਂ ਨੇ ਪਿੰਡ ਕਾਲੇਵਾਲ ਦੀਆਂ, ਜਿੱਥੇ ਕਿ ਇੱਕ ਨਿਓਲੇ ਦੇ ਵੱਲੋਂ ਇੱਕ ਬਜ਼ੁਰਗ ਮਹਿਲਾ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ ਔਰ ਝਪਟ ਕੇ ਜਿਹੜਾ ਉਸ ਦੀ ਅੱਖ ਤੇ ਅਟੈਕ ਉਸ ਨਿਓਲੇ ਦੇ ਵੱਲੋਂ ਕੀਤਾ ਜਾਂਦਾ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਮਾਤਾ ਦੇ ਵੱਲੋਂ ਜਿਹੜਾ ਕਿ ਚੀਕ ਚਿਹਾੜਾ ਪਾਇਆ ਜਾਂਦਾ ਹੈ, ਮਦਦ ਦੇ ਲਈ ਲੋਕਾਂ ਨੂੰ ਬੁਲਾਇਆ ਜਾਂਦਾ ਹੈ। ਤਾਂ ਉੱਥੇ ਇੱਕ ਤੁਸੀਂ ਸਾਈਕਲ ਵਾਲਾ ਮੁੰਡਾ ਜਿਹੜਾ ਦੇਖ ਰਹੇ ਹੋਗੇ ਜੋ ਕਿ ਖੁਦ ਡਰ ਕੇ ਵਾਪਸ ਚਲਾ ਜਾਂਦਾ ਹੈ, ਲੇਕਿਨ ਇੰਨੇ ਟਾਈਮ ਤੱਕ ਜਿਹੜੇ ਹੋਰ ਲੋਕ ਉੱਥੇ ਪਹੁੰਚ ਜਾਂਦੇ ਨੇ ਔਰ ਪੈਰ ਦੇ ਨਾਲ ਉਸ ਨਿਓਲੇ ਨੂੰ ਨੀਚੇ ਜਿਹੜਾ ਕਿ ਦੱਬ ਲਿਆ ਜਾਂਦਾ ਹੈ ਤੇ ਔਰਤ ਨੂੰ ਜਿਹੜਾ ਕਿ ਉਸ ਨਿਓਲੇ ਤੋਂ ਛੁਡਵਾਇਆ ਜਾਂਦਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਨਿਓਲੇ ਦੇ ਅਟੈਕ ਕਰਨ ਤੋਂ ਬਾਅਦ ਮਹਿਲਾ ਜਿਹੜੀ ਉਹ ਥੱਲੇ ਡਿੱਗ ਜਾਂਦੀ ਹੈ ਔਰ ਲੋਕ ਜਿਹੜੇ ਨੇ ਆਵਾਜ਼ ਸੁਣ ਕੇ ਉੱਥੇ ਪਹੁੰਚਦੇ ਨੇ, ਲੇਕਿਨ ਜਿਸ ਘਰ ਦੇ ਬਾਹਰ ਉਹ ਮਹਿਲਾ ਚੀਕ ਰਹੀ ਹੁੰਦੀ ਹੈ ਉਹ ਘਰ ਦੇ ਲੋਕਾਂ ਨੂੰ ਪਤਾ ਤੱਕ ਨਹੀਂ ਲੱਗਦਾ। ਉਸ ਤੋਂ ਬਾਅਦ ਜਦੋਂ ਪਿੰਡ ਦੇ ਲੋਕ ਉੱਥੇ ਪਹੁੰਚਦੇ ਨੇ ਤਾਂ ਉਹਨਾਂ ਦੇ ਵੱਲੋਂ ਉਹਨਾਂ ਨੂੰ ਦੱਸਿਆ ਜਾਂਦਾ ਹੈ ਔਰ ਫਿਰ ਉਹ ਜੇ ਡਾਂਗਾ ਲੈ ਕੇ ਉੱਥੇ ਨਿਓਲੇ ਨੂੰ ਮਾਰ ਦਿੱਤਾ ਜਾਂਦਾ ਹੈ। ਤੇ ਇਹ ਤਸਵੀਰਾਂ ਜਿਹੜੀਆਂ ਵਾਕਈ ਹੈਰਾਨ ਕਰ ਦੇਣ ਵਾਲੀਆਂ ਨੇ। ਜੇਕਰ ਤੁਹਾਡੇ ਬੱਚੇ ਬਜ਼ੁਰਗ ਬਾਹਰ ਜਾਂਦੇ ਨੇ, ਘੁੰਮਦੇ ਨੇ, ਤਾਂ ਤੁਹਾਨੂੰ ਵੀ ਇਹਨਾਂ ਤਸਵੀਰਾਂ ਤੋਂ, ਇਸ ਵੀਡੀਓ ਤੋਂ ਸਬਕ ਲੈਣ ਦੀ ਲੋੜ ਹੈ, ਕਿਉਂਕਿ ਕਿਤੇ ਵੀ ਅਜਿਹੀ ਘਟਨਾ ਵਾਪਰ ਸਕਦੀ ਹੈ। ਔਰ ਲੋਕ ਕਮੈਂਟ ਕਰਕੇ ਇਹ ਕਹਿ ਰਹੇ ਨੇ ਕਿ ਹੋ ਸਕਦਾ ਹੈ ਉਸ ਨਿਓ ਜਿਹੜੇ ਨਿਓਲੇ ਦੇ ਬੱਚੇ ਉੱਥੇ ਹੋਣ ਤੇ ਇਸ ਕਰਕੇ ਉਹ ਜਿਹੜਾ ਕਿ ਉਹਨਾਂ ਦੇ ਵਿੱਚ ਇੱਕ ਇੱਕ ਤਰ੍ਹਾਂ ਦਾ ਹਲਕਾਪਨ ਆ ਜਾਂਦਾ ਔਰ ਹਲਕਾ ਦੇ ਕਾਰਨ ਉਹ ਕਿਸੇ ਵੀ ਇਨਸਾਨ ਦੇ ਉੱਪਰ ਅਟੈਕ ਕਰ ਦਿੰਦੇ ਨੇ। ਤਾਂ ਇਹ ਤਸਵੀਰਾਂ ਵੇਖ ਕੇ ਵਾਕਈ ਜਿਹੜਾ ਡਰਨ ਦੀ ਲੋੜ ਹੈ, ਕਿਉਂਕਿ ਜਾਨਵਰਾਂ ਨੂੰ ਅਸੀਂ ਕੁਝ ਵੀ ਨਹੀਂ ਕਹਿ ਸਕਦੇ, ਲੇਕਿਨ ਜਾਨਵਰ ਜਿਹੜੇ ਨੇ ਉਹ ਆਪਣੇ ਤਰੀਕੇ ਦੇ ਨਾਲ ਅਟੈਕ ਕਰਦੇ ਨੇ ਤੇ ਸਾਨੂੰ ਇਸ ਬਾਰੇ ਕੁਝ ਵੀ ਪਤਾ ਨਹੀਂ ਲੱਗਦਾ। ਇਸ ਲਈ ਹਰ ਜਗ੍ਹਾ ਤੇ ਜਿਹੜਾ ਸਾਵਧਾਨ ਰਹਿਣ ਦੀ, ਅਲਰਟ ਰਹਿਣ ਦੀ ਲੋੜ ਹੈ, ਕਿਉਂਕਿ ਅਜਿਹਾ ਹਮਲਾ ਤੁਹਾਡੇ ਤੇ ਵੀ ਹੋ ਸਕਦਾ, ਤੁਹਾਡੇ ਬੱਚਿਆਂ ਤੇ ਵੀ ਹੋ ਸਕਦਾ। ਤਾਂ ਆਪਣੇ ਬੱਚਿਆਂ ਨੂੰ ਵੀ ਇਹ ਵੀਡੀਓ ਜ਼ਰੂਰ ਦਿਖਾਓ ਔਰ ਉਹਨਾਂ ਨੂੰ ਵੀ ਦੱਸੋ ਕਿ ਅਜਿਹੇ ਹਮਲੇ ਤੋਂ ਜਿਹੜਾ ਤੁਸੀਂ ਬਚ ਕੇ ਰਹੋ, ਕਿਉਂਕਿ ਜਦੋਂ ਵੀ ਕੋਈ ਜਾਨਵਰ ਕਿਸੇ ਵੀ ਇਨਸਾਨ ਦੇ ਉੱਪਰ ਹਮਲਾ ਕਰਦਾ ਹੈ ਤਾਂ ਹੋ ਸਕਦਾ ਹੈ ਉਸਦੇ ਜ਼ਹਿਰ ਦੇ ਕਾਰਨ ਉਸ ਇਨਸਾਨ ਦੀ ਮੌਤ ਵੀ ਹੋ ਜਾਵੇ। ਤਾਂ ਅਜਿਹੇ ਹਮਲਿਆਂ ਤੋਂ ਸੁਚੇਤ ਰਹਿਣ ਦੀ ਲੋੜ ਹੈ।
ਤਾਂ ਤੁਸੀਂ ਅਕਸਰ ਹੀ ਦੋ ਜਾਨਵਰਾਂ ਦੇ ਵਿੱਚ ਆਪਸ ਦੇ ਵਿੱਚ ਲੜਾਈ ਹੁੰਦੇ ਜ਼ਰੂਰ ਦੇਖੀ ਹੋਵੇਗੀ ਔਰ ਉੱਥੇ ਹੀ ਸੱਪ ਤੇ ਨਿਓਲੇ ਦੀ ਜੇਕਰ ਗੱਲ ਕਰੀਏ ਤਾਂ ਦੋਵੇਂ ਜਾਨੀ ਦੁਸ਼ਮਣ ਮੰਨੇ ਜਾਂਦੇ ਨੇ। ਇੱਕ ਦੂਜੇ ਦੇ ਨਾਲ ਜਦੋਂ ਇਹਨਾਂ ਦਾ ਟਕਰਾਅ ਹੁੰਦਾ ਹੈ ਤਾਂ ਹਮਲਾ ਕਰ ਦਿੰਦੇ ਨੇ ਔਰ ਜਿਸ ਦੇ ਵਿੱਚ ਸੱਪ ਜਾਂ ਫਿਰ ਨਿਓਲੇ ਦੋਵਾਂ ਦੇ ਵਿੱਚੋਂ ਕਿਸੇ ਇੱਕ ਦੀ ਜਿੱਤ ਹੁੰਦੀ ਹੈ ਔਰ ਇੱਕ ਨੂੰ ਮਾਰ ਦਿੱਤਾ ਜਾਂਦਾ ਹੈ। ਤਾਂ ਉੱਥੇ ਹੀ ਦੱਸਦੀ ਕਿ ਤਸਵੀਰਾਂ ਹੁਣ ਸਾਹਮਣੇ ਆ ਰਹੀਆਂ ਨੇ ਪਿੰਡ ਕਾਲੇਵਾਲ ਦੀਆਂ, ਜਿੱਥੇ ਕਿ ਇੱਕ ਨਿਓਲੇ ਦੇ ਵੱਲੋਂ ਇੱਕ ਬਜ਼ੁਰਗ ਮਹਿਲਾ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ ਔਰ ਝਪਟ ਕੇ ਜਿਹੜਾ ਉਸ ਦੀ ਅੱਖ ਤੇ ਅਟੈਕ ਉਸ ਨਿਓਲੇ ਦੇ ਵੱਲੋਂ ਕੀਤਾ ਜਾਂਦਾ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਮਾਤਾ ਦੇ ਵੱਲੋਂ ਜਿਹੜਾ ਕਿ ਚੀਕ ਚਿਹਾੜਾ ਪਾਇਆ ਜਾਂਦਾ ਹੈ, ਮਦਦ ਦੇ ਲਈ ਲੋਕਾਂ ਨੂੰ ਬੁਲਾਇਆ ਜਾਂਦਾ ਹੈ। ਤਾਂ ਉੱਥੇ ਇੱਕ ਤੁਸੀਂ ਸਾਈਕਲ ਵਾਲਾ ਮੁੰਡਾ ਜਿਹੜਾ ਦੇਖ ਰਹੇ ਹੋਗੇ ਜੋ ਕਿ ਖੁਦ ਡਰ ਕੇ ਵਾਪਸ ਚਲਾ ਜਾਂਦਾ ਹੈ, ਲੇਕਿਨ ਇੰਨੇ ਟਾਈਮ ਤੱਕ ਜਿਹੜੇ ਹੋਰ ਲੋਕ ਉੱਥੇ ਪਹੁੰਚ ਜਾਂਦੇ ਨੇ ਔਰ ਪੈਰ ਦੇ ਨਾਲ ਉਸ ਨਿਓਲੇ ਨੂੰ ਨੀਚੇ ਜਿਹੜਾ ਕਿ ਦੱਬ ਲਿਆ ਜਾਂਦਾ ਹੈ ਤੇ ਔਰਤ ਨੂੰ ਜਿਹੜਾ ਕਿ ਉਸ ਨਿਓਲੇ ਤੋਂ ਛੁਡਵਾਇਆ ਜਾਂਦਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਨਿਓਲੇ ਦੇ ਅਟੈਕ ਕਰਨ ਤੋਂ ਬਾਅਦ ਮਹਿਲਾ ਜਿਹੜੀ ਉਹ ਥੱਲੇ ਡਿੱਗ ਜਾਂਦੀ ਹੈ ਔਰ ਲੋਕ ਜਿਹੜੇ ਨੇ ਆਵਾਜ਼ ਸੁਣ ਕੇ ਉੱਥੇ ਪਹੁੰਚਦੇ ਨੇ, ਲੇਕਿਨ ਜਿਸ ਘਰ ਦੇ ਬਾਹਰ ਉਹ ਮਹਿਲਾ ਚੀਕ ਰਹੀ ਹੁੰਦੀ ਹੈ ਉਹ ਘਰ ਦੇ ਲੋਕਾਂ ਨੂੰ ਪਤਾ ਤੱਕ ਨਹੀਂ ਲੱਗਦਾ। ਉਸ ਤੋਂ ਬਾਅਦ ਜਦੋਂ ਪਿੰਡ ਦੇ ਲੋਕ ਉੱਥੇ ਪਹੁੰਚਦੇ ਨੇ ਤਾਂ ਉਹਨਾਂ ਦੇ ਵੱਲੋਂ ਉਹਨਾਂ ਨੂੰ ਦੱਸਿਆ ਜਾਂਦਾ ਹੈ ਔਰ ਫਿਰ ਉਹ ਜੇ ਡਾਂਗਾ ਲੈ ਕੇ ਉੱਥੇ ਨਿਓਲੇ ਨੂੰ ਮਾਰ ਦਿੱਤਾ ਜਾਂਦਾ ਹੈ। ਤੇ ਇਹ ਤਸਵੀਰਾਂ ਜਿਹੜੀਆਂ ਵਾਕਈ ਹੈਰਾਨ ਕਰ ਦੇਣ ਵਾਲੀਆਂ ਨੇ। ਜੇਕਰ ਤੁਹਾਡੇ ਬੱਚੇ ਬਜ਼ੁਰਗ ਬਾਹਰ ਜਾਂਦੇ ਨੇ, ਘੁੰਮਦੇ ਨੇ, ਤਾਂ ਤੁਹਾਨੂੰ ਵੀ ਇਹਨਾਂ ਤਸਵੀਰਾਂ ਤੋਂ, ਇਸ ਵੀਡੀਓ ਤੋਂ ਸਬਕ ਲੈਣ ਦੀ ਲੋੜ ਹੈ, ਕਿਉਂਕਿ ਕਿਤੇ ਵੀ ਅਜਿਹੀ ਘਟਨਾ ਵਾਪਰ ਸਕਦੀ ਹੈ। ਔਰ ਲੋਕ ਕਮੈਂਟ ਕਰਕੇ ਇਹ ਕਹਿ ਰਹੇ ਨੇ ਕਿ ਹੋ ਸਕਦਾ ਹੈ ਉਸ ਨਿਓ ਜਿਹੜੇ ਨਿਓਲੇ ਦੇ ਬੱਚੇ ਉੱਥੇ ਹੋਣ ਤੇ ਇਸ ਕਰਕੇ ਉਹ ਜਿਹੜਾ ਕਿ ਉਹਨਾਂ ਦੇ ਵਿੱਚ ਇੱਕ ਇੱਕ ਤਰ੍ਹਾਂ ਦਾ ਹਲਕਾਪਨ ਆ ਜਾਂਦਾ ਔਰ ਹਲਕਾ ਦੇ ਕਾਰਨ ਉਹ ਕਿਸੇ ਵੀ ਇਨਸਾਨ ਦੇ ਉੱਪਰ ਅਟੈਕ ਕਰ ਦਿੰਦੇ ਨੇ। ਤਾਂ ਇਹ ਤਸਵੀਰਾਂ ਵੇਖ ਕੇ ਵਾਕਈ ਜਿਹੜਾ ਡਰਨ ਦੀ ਲੋੜ ਹੈ, ਕਿਉਂਕਿ ਜਾਨਵਰਾਂ ਨੂੰ ਅਸੀਂ ਕੁਝ ਵੀ ਨਹੀਂ ਕਹਿ ਸਕਦੇ, ਲੇਕਿਨ ਜਾਨਵਰ ਜਿਹੜੇ ਨੇ ਉਹ ਆਪਣੇ ਤਰੀਕੇ ਦੇ ਨਾਲ ਅਟੈਕ ਕਰਦੇ ਨੇ ਤੇ ਸਾਨੂੰ ਇਸ ਬਾਰੇ ਕੁਝ ਵੀ ਪਤਾ ਨਹੀਂ ਲੱਗਦਾ। ਇਸ ਲਈ ਹਰ ਜਗ੍ਹਾ ਤੇ ਜਿਹੜਾ ਸਾਵਧਾਨ ਰਹਿਣ ਦੀ, ਅਲਰਟ ਰਹਿਣ ਦੀ ਲੋੜ ਹੈ, ਕਿਉਂਕਿ ਅਜਿਹਾ ਹਮਲਾ ਤੁਹਾਡੇ ਤੇ ਵੀ ਹੋ ਸਕਦਾ, ਤੁਹਾਡੇ ਬੱਚਿਆਂ ਤੇ ਵੀ ਹੋ ਸਕਦਾ। ਤਾਂ ਆਪਣੇ ਬੱਚਿਆਂ ਨੂੰ ਵੀ ਇਹ ਵੀਡੀਓ ਜ਼ਰੂਰ ਦਿਖਾਓ ਔਰ ਉਹਨਾਂ ਨੂੰ ਵੀ ਦੱਸੋ ਕਿ ਅਜਿਹੇ ਹਮਲੇ ਤੋਂ ਜਿਹੜਾ ਤੁਸੀਂ ਬਚ ਕੇ ਰਹੋ, ਕਿਉਂਕਿ ਜਦੋਂ ਵੀ ਕੋਈ ਜਾਨਵਰ ਕਿਸੇ ਵੀ ਇਨਸਾਨ ਦੇ ਉੱਪਰ ਹਮਲਾ ਕਰਦਾ ਹੈ ਤਾਂ ਹੋ ਸਕਦਾ ਹੈ ਉਸਦੇ ਜ਼ਹਿਰ ਦੇ ਕਾਰਨ ਉਸ ਇਨਸਾਨ ਦੀ ਮੌਤ ਵੀ ਹੋ ਜਾਵੇ। ਤਾਂ ਅਜਿਹੇ ਹਮਲਿਆਂ ਤੋਂ ਸੁਚੇਤ ਰਹਿਣ ਦੀ ਲੋੜ ਹੈ।